ਗੱਲਾਂ ਕਰਨ 'ਚ ਚਾਹੇ ਵਿਰੋਧੀ ਪਾਰਟੀਆਂ ਲੱਖ ਮਾਨ ਨੂੰ ਮਾੜਾ ਕਹਿਣ, ਪਰ ਆਹ ਵੀਡੀਓ ਦੇਖ ਕੇ ਤੁਹਾਨੂੰ ਮਾਣ ਜ਼ਰੂਰ ਹੋਵੇਗਾ, ਕਿਉਂਕਿ ਇਤਿਹਾਸ 'ਚ ਜਿਹੜੇ ਕੰਮ ਕਦੀ ਕਿਸੇ ਮੁੱਖ ਮੰਤਰੀ ਨੇ ਕੀਤੇ ਨਹੀਂ, ਉਹ ਭਗਵੰਤ ਮਾਨ ਕਰਕੇ ਦਿਖਾ ਰਿਹਾ ਹੈ। ਛੋਟੇ ਬੱਚਿਆਂ ਦੀ ਕਲਾਸ ਲੱਗੀ ਹੋਈ ਹੈ, ਭੁੰਜੇ ਬੈਠੇ ਨੇ ਬੱਚੇ ਤੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਬੱਚਿਆਂ ਵਾਂਗ ਹੀ ਭੁੰਜੇ ਬੈਠਦਾ ਹੈ ਤੇ ਗਰੀਬ ਘਰਾਂ ਦੇ ਬੱਚਿਆਂ ਨੂੰ ਗਲ ਨਾਲ ਲਾਉਂਦਾ ਹੈ ਤੇ ਪੁੱਛਦਾ ਹੈ ਕਿ ਬੇਟਾ, ਤੁਹਾਡੀ ਪੜ੍ਹਾਈ ਕਿਵੇਂ ਚੱਲ ਰਹੀ ਹੈ? ਸਰਕਾਰੀ ਸਕੂਲੇ ਪੜ੍ਹਾਉਣ ਵਾਲਾ ਟੀਚਰ ਵੀ ਕੁਰਸੀ ਤੇ ਬਹਿੰਦਾ ਹੈ, ਪਰ ਪੰਜਾਬ ਦਾ ਮੁੱਖ ਮੰਤਰੀ ਵੇਖੋ ਕਿਵੇਂ ਛੋਟੇ-ਛੋਟੇ ਬੱਚਿਆਂ ਦੇ ਨਾਲ ਭੁੰਜੇ ਬੈਠਾ ਹੋਇਆ ਹੈ ਤੇ ਬੱਚੇ ਵੀ ਵੇਖ ਸਕਦੇ ਹੋ ਕਿੰਨੇ ਖੁਸ਼ ਨੇ। ਦੱਸ ਦਈਏ ਦੋਸਤੋ, ਭਗਵੰਤ ਮਾਨ ਵੱਲੋਂ ਅਚਨਚੇਤ ਸਰਕਾਰੀ ਸਕੂਲ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਕਈ ਬੱਚਿਆਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੀ ਪੜ੍ਹਾਈ ਬਾਰੇ ਪੁੱਛਿਆ, ਕੀ ਪੜ੍ਹਾਇਆ ਜਾਂਦਾ ਹੈ ਉਹਨਾਂ ਨੂੰ ਸਕੂਲ ਦੇ ਵਿੱਚ ਤੇ ਕਿੰਨਾ ਕਮੀਆਂ ਪੇਸ਼ੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਸਭ ਪੁੱਛਦੇ ਹੋਏ ਮੁੱਖ ਮੰਤਰੀ ਪੰਜਾਬ ਨੇ ਬਿਲਕੁਲ ਆਮ ਨਾਗਰਿਕ ਵਾਂਗ ਉਹਨਾਂ ਨਾਲ ਵਤੀਰਾ ਕੀਤਾ। ਦੋਸਤੋ, ਬੜੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ ਤੇ ਵੀਡੀਓ ਦੇ ਬਾਰੇ ਚ ਲੋਕ ਕੀ ਕੀ ਕਹਿ ਰਹੇ ਨੇ, ਤੁਸੀਂ ਉਹ ਵੀ ਅੱਗੇ ਜ਼ਰੂਰ ਵੇਖਿਓ। ਪਹਿਲੇ ਨੇ ਲਿਖਿਆ, ਲੋਕ ਕਹਿੰਦੇ ਨੇ ਲੀਡਰ ਲੋਕਾਂ ਨੂੰ ਭਰਮਾਉਣ ਲਈ ਡਰਾਮੇ ਕਰਦੇ ਨੇ, ਪਰ ਜੋ ਮਾਨ ਸਾਹਿਬ ਕਰ ਰਹੇ ਨੇ, ਚਾਹੇ ਇਹ ਡਰਾਮਾ ਵੀ ਹੋਵੇ, ਮੈਂ ਫਿਰ ਵੀ ਇਹਨਾਂ ਦਾ ਬੜਾ ਧੰਨਵਾਦੀ ਹਾਂ, ਕਿਉਂਕਿ ਇਹ ਸਾਡੇ ਬੱਚਿਆਂ ਨਾਲ ਬੈਠਦੇ ਤਾਂ ਨੇ, ਗੱਲਾਂ ਕਰਦੇ ਨੇ। ਪਹਿਲਾਂ ਤਾਂ ਕੋਈ ਨੇਤਾ ਇੰਨਾ ਵੀ ਕਰਕੇ ਨਹੀਂ ਦੱਸ ਸਕਿਆ। ਅਗਲੇ ਨੇ ਲਿਖਿਆ, ਪਹਿਲੀ ਵਾਰ ਪੰਜਾਬ ਦੇ ਮੁੱਖ ਮੰਤਰੀ ਦਾ ਅਜਿਹਾ ਰੂਪ ਦੇਖਿਆ ਹੈ। ਵਧੀਆ ਲੱਗੀ ਵੀਡੀਓ ਤਾਂ ਸ਼ੇਅਰ ਜ਼ਰੂਰ ਕਰ ਦਿਓ।